ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣਾ ਜਿਹੜਾ ਕੋਹਰ ਸਿੰਘ ਵਾਲੇ ਰੇਲਵੇ ਦਾ ਪੁਲ ਬਣਿਆ, ਅੰਡਰ ਬ੍ਰਿਜ, ਇਹ ਸਾਰਾ ਪਾਣੀ ਨਾਲ ਭਰ ਚੁੱਕਿਆ। ਜਿਹੜੇ ਵੀ ਕਿਸੇ ਮੇਰੇ ਵੀਰ ਭਰਾ ਨੇ ਗੁਰੂ ਹਰਸਹਾਏ ਤੋਂ ਆਉਣਾ ਆ, ਲਾਗੇ ਦੇ ਪਿੰਡਾਂ 'ਚ ਜਾਣਾ, ਕੋਹਰ ਸਿੰਘ ਵਾਲੇ ਤੋਂ ਅੱਗੇ ਜਿਵੇਂ ਦਿਲਾਰਾਮ ਵਗੈਰਾ ਹੋ ਗਿਆ, ਮਿਸ਼ਰੀ ਵਾਲਾ ਹੋ ਗਿਆ, ਤਾਂ ਕੋਈ ਵੀ ਵੀਰ ਭਰਾ ਆਪਣਾ ਜਿਹੜਾ ਗੁਰੂ ਹਰਸਹਾਏ ਤੋਂ ਝੋਲਿਆਂ ਵਾਲਾ ਰਾਹ ਆਉਂਦਾ, ਇਸ ਰਾਹ ਤੇ ਨਾ ਆਵੇ, ਕਿਉਂਕਿ ਇਹ ਸਾਰਾ ਪੁਲ ਉੱਪਰ ਤੱਕ ਪਾਣੀ ਨਾਲ ਭਰ ਗਿਆ ਤੇ ਇਹ ਖਤਰੇ ਦੀ ਕੰਮ ਬਣ ਚੁੱਕਿਆ ਇਹ। ਜਿਹਨੇ ਕਿਸੇ ਵੀ ਆਉਣਾ ਆਪਣੇ ਉੱਧਰ ਵਾਣਾ ਵਾਲੇ ਰਾਹ ਤੋਂ ਆ ਜੇ ਤੇ, ਪਰ ਇੱਧਰ ਦੀ ਨਾ ਆਵੇ, ਇੱਧਰ ਤਾਂ ਫੁੱਲ ਖਤਰਾ ਹੋ ਗਿਆ, ਕਿਉਂਕਿ ਇਹ ਪੁਲ ਸੜਕ ਦੇ ਬਰਾਬਰ, ਜਿਹੜੇ ਵਾਹਣ ਆ ਝੋਨੇ ਵਾਲੇ, ਉਹਨਾਂ ਦੇ ਬਰਾਬਰ ਹੋ ਚੁੱਕਿਆ। ਪਾਣੀ ਬਹੁਤ ਪੈ ਰਿਹਾ ਇਹਦੇ 'ਚ, ਹਜੇ ਪਿੱਛੋਂ ਪਾਣੀ ਆ ਰਿਹਾ ਤੇ ਇਹਦਾ ਜਿਹੜਾ ਪਾਣੀ ਆ ਸਾਰਾ ਪੁਲ ਨਾਲ ਲੱਗ ਚੁੱਕਿਆ। ਆਹ ਦੇਖ ਸਕਦੇ ਆ ਤੁਸੀਂ, ਬਿਲਕੁਲ ਪੁਲ ਦੇ ਨਾਲ ਪਾਣੀ ਲੱਗ ਗਿਆ ਤੇ ਇਹ ਹਜੇ ਪਤਾ ਨਹੀਂ ਵੀ ਕਿੰਨੇ ਦਿਨ ਪਾਣੀ ਨਾ ਸੁੱਕੇ, ਕਿਉਂਕਿ ਬਾਰਿਸ਼ ਦਾ ਮੌਸਮ ਆ ਉੱਤੋਂ ਹਜੇ ਤੇ ਕੁਝ ਨਹੀਂ ਕਹਿ ਸਕਦੇ। ਜਿਹੜੇ ਹਿਸਾਬ ਨਾਲ ਪਿੱਛੋਂ ਵਾਹਣਾਂ 'ਚੋਂ ਪਾਣੀ ਬਹੁਤ ਆ ਰਿਹਾ, ਹਜੇ ਬਾਰਿਸ਼ ਵੀ 3 ਤਰੀਕ ਤੱਕ ਦੱਸ ਰਹੇ ਆ, ਤਾਂ ਇੱਧਰ ਦੀ ਹਜੇ ਕੋਈ ਵੀ ਵੀਰ ਭਰਾ ਨਾ ਆਵੇ, ਕਿਉਂਕਿ ਇਹ ਬਾਰਿਸ਼ ਰੁਕੂਗੀ ਤਾਂ ਪਾਣੀ ਸੁੱਕਣਾ ਉਸ ਤੋਂ ਬਾਅਦ, ਤੇ ਓਨਾ ਚਿਰ ਹਜੇ ਇੱਧਰ ਦੀ ਕੋਈ ਵੀ ਰਸਤਾ ਸੰਭਵ ਨਹੀਂ ਗਾ। ਤਾਂ ਇਹ ਦੋ ਪਾਸਿਓਂ ਪੁਲ ਜਮਾਂ ਪਾਣੀ ਨਾਲ ਭਰ ਗਿਆ। ਇੱਧਰ ਪੂਰਾ ਖਤਰਾ ਇਹਦਾ। ਇਸ ਸੜਕ ਦਾ ਕੋਹਰ ਸਿੰਘ ਵਾਲੇ ਨਾਲੋਂ ਸੰਪਰਕ ਟੁੱਟ ਗਿਆ ਤੇ ਤਾਂ ਕਰਕੇ ਮੇਰਾ ਕੋਈ ਵੀ ਵੀਰ ਭਰਾ ਇਸ ਸੜਕ ਤੇ ਨਾ ਆਵੇ। ਜਿਹਨੇ ਕਿਸੇ ਨੇ ਵੀ ਆਉਣਾ ਆਪਦਾ ਉੱਧਰ ਚੱਕ ਸੋਮੀਆਂ ਵਾਣਾ ਵਾਲੀ ਸੜਕ ਤੋਂ ਆ ਜਾਓ, ਕਿਉਂਕਿ ਇਹ ਇੱਧਰੋਂ ਮਿੱਟੀ ਵੀ ਸਾਰੀ ਬਹਿ ਗਈ ਆ ਤੇ ਹੋ ਸਕਦਾ ਇਹਨੂੰ ਰੇਲ ਲਾਈਨ ਨੂੰ ਵੀ ਖਤਰਾ ਹੁਣ, ਕਿਉਂਕਿ ਆ ਸਾਈਡਾਂ ਤੋਂ ਸਾਰੀ ਮਿੱਟੀ ਬਹਿ ਚੁੱਕੀ ਆ। ਬਾਰਿਸ਼ ਇਸ ਵਾਰ ਬਹੁਤ ਜ਼ਿਆਦਾ, ਜਿਹਦੇ ਕਰਕੇ ਇਸ ਪੁਲ ਦੇ ਵਿੱਚ ਵੀ ਪਾਣੀ ਪੈ ਗਿਆ। ਆਹ ਦੇਖ ਸਕਦੇ ਤੁਸੀਂ, ਆ ਵੀ ਆ ਮਿੱਟੀ ਬਹਿ ਚੁੱਕੀ ਆ ਇਸ ਸਾਈਡ ਤੋਂ। ਤੇ ਆਹ ਜਿਹੜਾ ਪੁਲ ਦਾ ਬਣਿਆ ਪੱਥਰ ਵਗੈਰਾ ਕ੍ਰੈਸ਼ਰ ਪਾ ਕੇ ਬਣਾਇਆ ਸੀ, ਉਹਦੇ ਥੱਲੋਂ ਦੀ ਵੀ ਪਾਣੀ ਨਿਕਲ ਗਿਆ। ਉਤਲਾਇਸ ਬਣਾਈ ਆ ਜਿਹੜੀ, ਉਹਦੇ ਥੱਲੋਂ ਦੀ ਵੀ ਪਾਣੀ ਨਿਕਲ ਚੁੱਕਿਆ ਆ। ਨਾਲ ਨਾਲ ਮਿੱਟੀ ਬੈਠ ਗਈ ਆ ਤੇ ਤਰੇੜਾਂ ਆਉਣ ਕਰਕੇ ਹੋ ਸਕਦਾ ਇੱਥੇ ਰੇਲ ਲਾਈਨ ਨੂੰ ਵੀ ਖਤਰਾ। ਤੇ ਸੋ ਤਾਂ ਕਰਕੇ ਸੋ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਕੋਈ ਵੀ ਮੇਰਾ ਵੀਰ ਭਰਾ ਹਜੇ ਇਸ ਸੜਕ ਤੇ ਨਾ ਆਵੇ, ਕਿਉਂਕਿ ਇਹ ਬਾਰਿਸ਼ਾਂ ਰੁਕਣਗੀਆਂ, ਉਸ ਤੋਂ ਬਾਅਦ ਪੁਲ ਖਾਲੀ ਹੋਊਗਾ। ਓਨਾ ਚਿਰ ਚਾਰ ਚੁਫੇਰੇ ਵਾਹਣਾਂ ਦਾ ਪਾਣੀ ਬਹੁਤ ਆ ਰਿਹਾ। ਇਹ ਸਾਰਾ ਬ੍ਰਿਜ ਭਰ ਗਿਆ, ਕਿਸੇ ਪਾਸੇ ਵੀ ਪਾਣੀ ਨਿਕਲਣ ਦੀ ਕੋਈ ਵੀ ਸੰਭਾਵਨਾ ਨਹੀਂ ਗੀ। ਬਿਲਕੁਲ ਪਾਣੀ ਪੁਲ ਦੇ ਨਾਲ ਲੱਗ ਗਿਆ।
ਬਹੁਤ ਮਾੜੇ ਹਾਲਾਤ ਆ ਇਸ ਟਾਈਮ punjab ਦੇ, ਕਿਉਂਕਿ ਆਪਣੇ ਏਰੀਏ 'ਚ ਵੀ ਪਰਸੋਂ ਵਾਲੇ ਮੀਂਹ ਨੇ ਬਹੁਤ ਹਾਲਾਤ ਮਾੜੇ ਕਰਤੇ ਆ ਵੀ ਇੰਨਾ ਕੁ ਪਾਣੀ ਹੋ ਚੁੱਕਿਆ ਵੀ ਚਾਰ ਚੁਫੇਰੇ ਪਾਣੀ ਪਾਣੀ ਹੋ ਗਿਆ। ਵੈਸੇ ਤਾਂ ਇਸ ਪੁਲ 'ਤੇ ਛੱਤ ਵਗੈਰਾ ਪਾਈ ਸੀਗੀ ਵੀ ਅੱਗੇ ਪਾਣੀ ਖੜ੍ਹ ਜਾਂਦਾ ਸੀ ਪੁਲ ਦੇ ਅੰਦਰ, ਜਦੋਂ ਵੀ ਕਿਤੇ ਬਾਰਿਸ਼, ਥੋੜ੍ਹੀ ਘਣੀ ਬਾਰਿਸ਼ ਹੁੰਦੀ ਸੀ ਤਾਂ ਪੁਲ ਦੇ ਅੰਦਰ ਪਾਣੀ ਖੜ੍ਹ ਜਾਂਦਾ ਸੀਗਾ। ਅਤੇ ਜਿਹੜਾ ਬੋਰ ਵਗੈਰਾ ਕੀਤਾ ਸੀ ਉਹ ਬੋਰ ਮਿੱਟੀ ਨਾਲ ਭਰ ਕੇ ਬੰਦ ਹੋ ਗਿਆ ਸੀ। ਇਸੇ ਕਰਕੇ ਵੈਸੇ ਸਰਕਾਰ ਨੇ ਪ੍ਰਬੰਧ ਤਾਂ ਬਹੁਤ ਕੀਤੇ ਸੀ ਵੀ ਇਸ ਪੁਲ 'ਤੇ ਛੱਤ ਪਾਤੀ ਸੀ ਵੀ ਜਦੋਂ ਕਦੇ ਵੀ ਬਾਰਿਸ਼ ਆਉਂਦੀ ਹੈ ਇਸ ਪੁਲ 'ਚ ਪਾਣੀ ਨਾ ਜਾਵੇ, ਪਰ ਇਸ ਵਾਰ ਬਾਰਿਸ਼ ਹੀ ਇੰਨੀ ਜ਼ਿਆਦਾ ਹੋ ਗਈ ਆ ਵੀ ਉੱਪਰੋਂ ਪਾਣੀ ਨਹੀਂ ਪਿਆ, ਇਹ ਪਾਣੀ ਸਾਰਾ ਵਾਹਣਾਂ ਦੇ ਵਿੱਚੋਂ ਆਇਆ। ਜਿਹੜਾ ਵਾਹਣਾਂ ਦੇ ਵਿੱਚੋਂ ਆ ਕੇ ਉਹ ਤੁਸੀਂ ਦੇਖ ਰਹੇ ਆ ਵੀ ਇਹ ਪਾਣੀ ਪਿੱਛੋਂ ਝੋਨੇ ਵਾਲੇ ਵਾਹਣਾਂ 'ਚੋਂ ਆ ਕੇ ਅਤੇ ਸਿੱਧਾ ਉੱਪਰ ਦੀ ਲੰਘ ਕੇ ਪੁਲ 'ਚ ਪਈ ਜਾਂਦਾ। ਸੋ ਸਰਕਾਰ ਨੇ ਯਤਨ ਤਾਂ ਬਹੁਤ ਕੀਤੇ ਸੀਗੇ ਤੇ ਪਰ ਇਹ ਹਾਲਾਤ ਕਾਬੂ ਤੋਂ ਬਾਹਰ ਹੋ ਗਏ ਆ, ਕਿਉਂਕਿ ਬਾਰਿਸ਼ ਹੀ ਇੰਨੀ ਜ਼ਿਆਦਾ। ਅਤੇ ਤਾਂ ਕਰਕੇ ਕਿਰਪਾ ਕਰਿਆ ਜੋ ਸਾਰੇ ਵੀਰ ਭਰਾ ਵੀ ਇੱਧਰ ਦੀ ਨਾ ਆਇਆ ਜੋ, ਜਿੰਨਾ ਚਿਰ ਬਾਰਿਸ਼ ਨਹੀਂ ਰੁਕਦੀ। ਉਸ ਤੋਂ ਬਾਅਦ ਬਾਰਿਸ਼ ਰੁਕੂਗੀ ਤਾਂ ਪਾਣੀ ਦਾ ਕੋਈ ਹੱਲ ਹੋਊਗਾ। ਧੰਨਵਾਦ ਜੀ।